ਉਹ ਗਲਤ ਹੁਣ ਕਰਕੇ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਨਹੀਂ ਬੜਾ ਪਿੱਛੇ ਆ ਜੇ ਮੜਾ ਮੜਾ ਪਿੱਛੇ ਆ ਜੂ ਮੜਾ ਮੜਾ ਪਿੱਛੇ ਆ ਜੂ ਆਈ ਪੀਐਸ ਹਾਂਜੀ ਬੋਲੋ ਜੀ ਬੋਲੋ ਕੋਣ ਸਾਡੇ ਬੋਲ ਮਾਰ ਕੇ ਜਾ ਰਹੇ ਕੈਂਡਲ ਮਾਰ ਕੇ ਜਾ ਰਹੇ ਆਹਨੇ ਦੇਖੋ ਸਾਹਮਣੇ ਆਹ ਤੇ ਬਈ सु ਜਿਹੜਾ ਹਰਿਆਣੇ ਦੇ ਵਿੱਚ ਅਸ਼ਰੀਪੂਰ ਚੰਦ ਜੀ ਬੰਦ ਕਰਾਏ ਪੀਐਸਐਡੀਐਲਜੀਪੀ ਉਹਨਾਂ ਨੇ ਹੂੰ ਸਾਈਡ ਕੀਤਾ ਬੜਾ ਗੰਭੀਰ ਮਾਮਲਾ ਹੈ ਔਰ ਇਸ ਦਾ ਖਾਸ ਦਾ ਪੂਰ ਸਾਈਡ ਕਰ ਜਾਣਾ ਦਿਖਾਉਂਦਾ ਹੈ ਕਿ ਹਰਿਆਣਾ ਦੇ ਵਿੱਚ ਜਿਹੜਾ ਲੈਂਡ ਆਰਡਰ ਹੈ ਉਹਦੀ ਹਾਲਤ ਬੜੀ ਮਾੜੀ ਹੈ ਔਰ ਭਾਜਪਾ ਦੀ ਸਰਕਾਰ ਜਿਹੜੀ ਹੈ ਇਸ ਪਰਸੇਬਲ ਬਿਲਕੁਲ ਅਸੀਂ ਮੰਗ ਕਰਦੇ ਆ ਕਿ ਵੋਟਰ ਨੂੰ ਐਸਡੀ ਉੱਚ ਪਦਰੀ ਪੜਤਾਲ ਹੋਣੀ ਚਾਹੀਦੀ ਹੈ ਔਰ ਤਾਂ ਕਿ ਪਰਿਵਾਰ ਨੂੰ ਇਨਸਾਫ ਮਿਲ ਸਕੇ ਉਹ ਕਿਸ ਕਾਰਨ ਕਰਕੇ ਉਸਨੇ ਸੁਸਾਈਡ ਕੀਤਾ ਹੈ ਉਸ ਦੇ ਵਿੱਚ ਕੌਣ ਕੌਣ ਵਿਅਕਤੀ ਜ਼ਿੰਮੇਵਾਰ ਹੈ ਸਰਕਾਰ ਨੇ ਕਿੰਨੀ ਦੇਰ ਉਸ ਦੀਆਂ ਜਿਹੜੀਆਂ ਰਿਪਰੈਜੈਂਟੇਸ਼ਨ ਵੋਟਾਂ ਦਿੱਤੀਆਂ ਉਹਨਾਂ ਦੇ ਕਾਰਵਾਈ ਨਹੀਂ ਕੀਤੀ ਉਸ ਦੇ ਦੀ ਕੌਣ ਜ਼ਿੰਮੇਵਾਰ ਹੈ ਇਸੇ ਉੱਚ ਪਦਰੀ ਪੜਤਾਲ ਦੀ ਅਸੀਂ ਮੰਗ ਕਰਦੇ ਹਾਂ ਔਰ ਆ ਜਿਹੜਾ ਕੈਂਟਰ ਮਾਰਚ ਹੈ ਉਹ ਜਿਹੜੀ ਛੁੱਟੀ ਪਈ ਸਰਕਾਰ ਹੈ ਉਹਨੂੰ ਜਗਾਉਣ ਦੇ ਲਈ ਅਸੀਂ ਅੱਜ ਆਮ ਆਦਮੀ ਪਾਰਟੀ ਵੱਲੋਂ ਪਟੰਡੇ ਦੇ ਵਿੱਚ ਸਤਿਭਾਵਨਾ ਚੌਂਕ ਤੋਂ ਮੁਜਾਰਾ ਵਿੱਚ ਦੇ ਕੈਂਡਲ ਮਾਰਚ ਕਰ ਰਹੇ ਹਾਂ ਇਹ ਹੀ ਸਾਡੀ ਮੰਗ ਹੈ ਕਿ ਉਹਨਾਂ ਦੇ ਖਿਲਾਫ ਸਖਤ ਸਖਤ ਕਾਰਵਾਈ ਹੋਵੇਗੀ ਉਹ ਕਿਸੇ ਮਿਲਦਾ ਦਾ ਤੁਹਾਡੇ ਵੱਲੋਂ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ ਦੇਖੋ ਜਿਸ ਤਰੀਕੇ ਨਾਲ ਬੀਜੇਪੀ ਸਾਡੇ ਸਮਾਜ ਦੇ ਵਿੱਚ ਵੰਡੀਆਂ ਪਾ ਰਹੀ ਹੈ ਔਰ ਸਾਡੇ ਦਲਿਤ ਜਿਹੜੇ ਵਿਚਾਰੇ ਆ ਉਹਨਾਂ ਨੂੰ ਮਜਬੂਰ ਕਰ ਰਹੀ ਹੈ ਸੁਸਾਇਡ ਕਰਨ ਦੇ ਲਈ ਇਹ ਇੱਕ ਬਹੁਤ ਹੀ ਘਟੀਆ ਹਰਕਤ ਕੀਤੀ ਹੈ ਬੀਜੇਪੀ ਨੇ ਉਹਦੇ ਸਬੰਧ ਦੇ ਵਿੱਚ ਅਸੀਂ ਜਿਹੜੇ ਅੱਜ ਲਾਬੰਦ ਹੋ ਕੇ ਕੈਂਡਲ ਮਾਰਚ ਕੱਢਣ ਜਾ ਰਹੇ ਹਾਂ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆਈਪੀਐਸ ਪੂਰਨ ਕੁਮਾਰ ਜੀ ਜਿਹੜੇ ਕਿ ਇੱਕ ਬੜੇ ਇੰਟੈਲੀਜੈਂਟ ਬੜਾ ਸਿਸਟਮ ਨੂੰ ਸਮਝਣ ਵਾਲੇ ਇਨਸਾਨ ਸੀਗੇ ਅਜਿਹੇ ਇਨਸਾਨ ਨੂੰ ਮਰਨ ਲਈ ਮਜਬੂਰ ਕਰ ਦਿੱਤਾ ਔਰ ਉਹਨਾਂ ਨੂੰ ਸਾਡਾ ਨੋਟ ਲੈ ਕੇ ਗਏ ਹੈਗੇ ਸੋ ਇਸ ਤਰ੍ਹਾਂ ਦੀਆਂ ਘਟੀਆਂ ਹਰਕਤਾਂ ਬੀਜੇਪੀ ਦੀਆਂ ਜਿਹੜੀਆਂ ਸਮਾਜ ਜਿਹੜੀ ਘਟੋ ਘਟ ਦਲਿਤ ਸਮਾਜ ਦੇ ਪ੍ਰਤੀ ਉਹਨਾਂ ਦੀ ਜਿਹੜੀ ਮੰਛ ਹੈ ਕਿ ਉਹਨਾਂ ਨੂੰ ਕਿਸ ਤਰ੍ਹਾਂ ਮਜਬੂਰ ਕਰਨਾ ਅਸੂਲ ਸੈਟ ਕਰਨੀ ਉਹਦੇ ਸਬੰਧ ਦੇ ਵਿੱਚ ਅਸੀਂ ਕੈਂਡਲ ਮਾਰਚ ਕੱਢਣ ਜਾ ਰਹੇ ਹਾਂ ਔਰ ਇੱਕ ਸਮਾਜ ਨੂੰ ਸਹਿਦ ਦੇਣ ਦੇ ਲਈ ਬੇਨਤੀ ਕਰਨ ਜਾ ਰਹੇ ਹਾਂ ਕਿ ਇਸ ਤਰ੍ਹਾਂ ਦੀ ਜਿਹੜੀ ਪਾਰਟੀ ਹੈ ਬੀਜੇਪੀ ਪਾਰਟੀ ਉਹਨਾਂ ਨੂੰ ਛੱਡਿਆ ਜਾਵੇ ਤਾਂ ਕਿ ਸਾਡਾ ਦੇਸ਼ ਬਚ ਸਕੇ ਸਾਡਾ ਸਮਾਜ ਬਚ ਸਕੇ ਸਾਡੇ ਸਮਾਜ ਦੇ ਵਿੱਚ ਇਸ ਤਰ੍ਹਾਂ ਜਾਤੀ ਆਧਾਰ ਦੀਆਂ ਗੱਲਾਂ ਨਾ ਹੋਣ ਸੋ ਉਸ ਤੋਂ ਪਹਿਲਾਂ ਵੀ ਦੇਖੋ ਜਿਸ ਤਰ੍ਹਾਂ ਚੀਫ ਜਸਟਿਸ ਦੇ ਉੱਪ ਇਹ ਸਰਕਾਰ ਦਾ ਬੀਜਪੀ ਦੀ ਘਟ ਗਿਆ ਹਰਕਤਾਂ ਕਿਉਂਕਿ ਇੱਕ ਜੱਜ ਆਉਂਦਾ ਉਹ ਸਹੀ ਫੈਸਲੇ ਕਰਦਾ ਹੈ ਇਹਨਾਂ ਦੇ ਫੇਵਰ 'ਚ ਨਹੀਂ ਲੱਗੇ ਦੋਨੋਂ ਉੱਪਰ ਜੁੱਤੇ ਸਟਵਾ ਰਹੇ ਆ ਸੋ ਇਸ ਤਰ੍ਹਾਂ ਨੇ ਜਿਹੜੀਆਂ ਹਰਕਤਾਂ ਬੜੀਆਂ ਘਟ ਗਿਆ ਹਰਕਤਾਂ ਮਾੜੀਆਂ ਹਰਕਤਾਂ ਉਹਦਾ ਵਿਰੋਧ ਕਰ ਰਹੇ ਆ ਤੇ ਕੈਂਡਲ ਮਾਰ ਰਹੇ ਆ